ਦੇਖੋ, ਨਸ਼ੇ ਦੇ ਉੱਤੇ ਵੱਡਾ ਹੀ ਐਕਸ਼ਨ ਪਲਾਨ ਲੈਣ ਜਾ ਰਹੇ ਅਸੀਂ। ਇੱਕ ਬੜਾ ਵੱਡਾ ਧਰਨਾ ਜਿਹੜਾ ਲਗਾਤਾਰ ਪਲਾਨ ਕਰਾਂਗੇ। ਕਮਿਸ਼ਨਰ ਪੁਲਿਸ ਤੇ ਜਿਹੜਾ ਐਸਐਸਪੀ ਦਿਹਾਤੀ, ਇਹਨਾਂ ਦੇ ਬਾਹਰ ਲਗਾਤਾਰ ਧਰਨੇ ਲੱਗਣਗੇ ਔਰ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਕਿ ਤੁਸੀਂ ਆਪਣਾ ਐਕਟਿਵ ਹੋ ਜਾਓ।
ਤੁਹਾਡੇ ਸਾਹਮਣੇ ਧਾਰੀਵਾਲ ਸਾਹਿਬ, ਜੋਸ਼ੀ ਸਾਹਿਬ, ਸੰਧੂ ਸਾਹਿਬ ਜਿਹੜੇ 300 ਰੁਪਏ ਕਹਿੰਦੇ ਗੋਭੀ ਵਿਕਾਉਣੀ ਸੀ ਤੇ ਜਾਂ ਉਹਨਾਂ ਦੇ ਵੱਲੋਂ ਰੱਖਿਆ ਗਿਆ ਸੀ ਧਰਮ ਦੇ ਨਾਂ ਤੇ ਵੋਟਾਂ ਮੰਗੀਆਂ ਜਾਂਦੀਆਂ। ਲੱਗਦਾ ਕਿ ਸ਼ੀਸ਼ਾ ਸਾਫ਼ ਹੋ ਗਿਆ।
ਉਹ ਇੱਕ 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 ਡੰਡਾ ਲੱਥ ਗਿਆ, ਕਿਤੇ ਗਵਾਚ ਗਿਆ, ਤਿੰਨ ਰਹਿ ਗਏ ਨੇ, ਉਹ ਲੱਭ ਰਹੇ ਨੇ ਤੇ ਲੱਭਣਾ ਉਹਨਾਂ ਨੂੰ ਲੋਕਾਂ 'ਚ ਜਾ ਕੇ ਪੈਣਾ। ਹੁਣ ਕਦੀ ਕਿਸੇ ਦੀ ਵੀਡੀਓ ਆ ਜਾਂਦੀ ਜੀ, ਨਸ਼ਾ ਉਦਾਂ ਹੀ ਬਰਕਰਾਰ ਆ, ਕਰਪਸ਼ਨ 10 ਗੁਣਾ ਵੱਧ ਗਈ ਆ, ਇਹਨਾਂ ਦੇ ਐਮਐਲਏ ਕਹਿ ਰਹੇ ਨੇ। ਆਪ ਵੀ ਧਾਰੀਵਾਲ ਦਬਕੇ ਮਾਰ ਰਹੇ, ਕੁਝ ਨਹੀਂ ਹੋਇਆ ਥੱਲੇ ਜ਼ਮੀਨ ਤੇ 5 ਸਾਲ 'ਚ ਕੁਝ ਨਹੀਂ ਹੋਇਆ, ਆਪ ਵੀ ਦੱਸ ਰਹੇ ਨੇ। ਜੋ ਉਹ ਕਰਨਾ ਚਾਹੁੰਦੇ ਸੀ ਵਰਗੀਕਰਨ ਦੀ ਰਾਜਨੀਤੀ ਉਹਨਾਂ Punjab 'ਚ ਕੀਤੀ ਹੈ ਔਰ Punjab 'ਚ ਵਰਗੀਕਰਨ ਵਰਗ ਨੂੰ ਉਭਾਰਿਆ ਗਿਆ ਔਰ ਧਰਮ ਨੂੰ ਉਭਾਰਿਆ ਗਿਆ, ਜਿਹੜਾ ਕਿ ਸਾਡੇ ਲਈ ਸਹੀ ਨਹੀਂਗਾ। ਜੇ ਅਸੀਂ ਤਰੱਕੀ ਚਾਹੁੰਦੇ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਤਰੱਕੀ ਕਰਨੀ ਪਊਗੀ। ਜਿਹੜਾ ਸੰਵਿਧਾਨ ਹੈ ਉਹ ਸਾਰਿਆਂ ਨੂੰ ਬਰਾਬਰ ਅਧਿਕਾਰ ਦਿੰਦਾ, ਚਾਹੇ ਕੋਈ ਸਿੱਖ, ਹਿੰਦੂ, ਮੁਸਲਿਮ, ਈਸਾਈ, ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਨੇ। ਹੁਣ ਯੂਪੀ ਅਯੋਧਿਆ ਸੋਚ ਸਕਦਾ ਕੋਈ ਬੰਦਾ ਜਿੱਥੇ ਰਾਮ ਮੰਦਿਰ ਬਣਿਆ ਹੋਇਆ ਹਰ ਜਾਊਗਾ, ਉਹਦੀ ਅਪਾਰ ਕਿਰਪਾ ਹੋਈ ਤੇ ਹਰੇ ਨੇ ਨਾ। ਸੋ ਅੱਜ ਵੀ ਸਾਨੂੰ ਇਹਨਾਂ ਚੀਜ਼ਾਂ ਨੂੰ ਵੇਖੋ, ਇਹ ਚੀਜ਼ਾਂ ਬਹੁਤ ਪਵਿੱਤਰ ਸਥਾਨ ਨੇ, ਇਹਨਾਂ ਨੂੰ ਆਪਣੇ ਮੰਨਣ ਤੱਕ, ਆਸਥਾ ਤੱਕ, ਤੁਸੀਂ ਚੰਗੇ ਵਿਚਰਨ ਤੱਕ ਇਹਨਾਂ ਨੂੰ ਆਪਣੇ ਚੰਗੇ ਗੁਣ ਲੈ ਕੇ ਆਓ, ਧਾਰਮਿਕ ਗੁਣ ਆਪਣੇ।
Punjab ਦੇ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਫਿਰ ਇੱਕ ਵਾਰੀ ਤੀਜੀ ਵਾਰੀ ਮੌਕਾ ਮਿਲਿਆ ਐਮਪੀ ਗੁਰਜੀਤ ਸਿੰਘ ਔਜਲਾ ਨੂੰ ਕਿ ਤੀਜੀ ਵਾਰੀ ਜਿਹੜੀ ਜਿੱਤ ਪ੍ਰਾਪਤ ਹੋਈ ਆ ਤੇ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਫਿਰ ਸੇਵਾ ਦਾ ਮੌਕਾ ਮਿਲਿਆ। ਤੇ ਲੋਕ ਦੇਖ ਸਕਦੇ ਹੋ ਕਿ ਪਿੰਡਾਂ ਦੇ, ਸ਼ਹਿਰਾਂ ਦੇ ਮਿਲਣ ਵਾਸਤੇ ਪਹੁੰਚ ਰਹੇ ਨੇ, ਸਨਮਾਨਿਤ ਕਰ ਰਹੇ ਨੇ, ਕਿਉਂਕਿ ਹਮੇਸ਼ਾ ਹੀ ਔਜਲਾ ਸਾਹਿਬ ਨੇ ਗੁਰੂ ਨਗਰੀ ਵਾਸਤੇ ਬਹੁਤ ਕੁਝ ਕੀਤਾ ਤੇ ਗਾਂਹ ਵੀ ਕਰਦੇ ਰਹਿਣਗੇ। ਲੋਕਾਂ ਤੇ ਬਹੁਤ ਭਰੋਸਾ ਹੈਗਾ। ਤੇ ਅੱਜ ਵੀ ਦੇਖੋ ਲੋਕਾਂ ਦੇ ਵੱਲੋਂ ਸਰੋਪੇ ਜਿਹੜੇ ਪਾਏ ਜਾ ਰਹੇ ਨੇ ਤੇ ਲੋਕ ਮਿਲਣ ਵਾਸਤੇ ਪਹੁੰਚ ਰਹੇ ਨੇ, ਕਿਉਂਕਿ ਜੋ ਉਹਨਾਂ ਨੇ ਵਾਅਦੇ ਕੀਤੇ ਆ ਉਹ ਵਾਅਦਿਆਂ ਤੇ ਕਿਹਾ ਜਾ ਰਿਹਾ। ਤੇ ਦੇਖ ਸਕਦੇ ਹੋ ਤਸਵੀਰਾਂ ਰੇਲਵੇ ਚ। ਔਜਲਾ ਸਾਹਿਬ ਕਿੱਦਾਂ ਰੇਲਵੇ ਵਾਲੇ ਮਿਲਣ ਆਏ ਜੀ, ਕੀ ਕਹਿਣਾ ਚਾਹੋਗੇ?
ਰੇਲਵੇ ਯੂਨੀਅਨ ਦੇ।
ਕੀ ਕਹਿਣਾ ਚਾਹੋਗੇ?
ਉਹ
ਕੀ ਕਹਿਣਾ ਚਾਹੋਗੇ ਔਜਲਾ ਸਾਹਿਬ, ਤੀਜੀ ਵਾਰੀ ਮੌਕਾ ਮਿਲਿਆ ਗੁਰੂ ਨਗਰੀ?
ਸਰ, ਅਸੀਂ ਬਹੁਤ ਖੁਸ਼ ਹੈਗੇ ਹਾਂ। Railway retired welfare association Amritsar ਵੱਲੋਂ ਅਸੀਂ ਪੂਰੇ ਤਨ ਮਨ ਨਾਲ ਇਹਨਾਂ ਦੇ ਵੋਟਾਂ ਪਾਈਆਂ, ਬਹੁਤ ਇਹਨਾਂ ਨੇ ਮਦਦ ਕੀਤੀ ਔਰ ਅਸੀਂ ਬੜੇ ਖੁਸ਼ ਹਾਂ ਔਜਲਾ ਜੀ ਨੂੰ ਤੀਸਰੀ ਵਾਰੀ ਬਣੇ ਆ। ਔਰ ਜੇ ਅਚਾਨਕ ਸਾਡੀ ਸਰਕਾਰ ਬਣਦੀ ਤੇ ਇਹਨਾਂ ਨੇ ਮੰਤਰੀ ਬਣਨਾ ਸੀ, ਚਲੋ ਫਿਰ ਵੀ ਪ੍ਰਮਾਤਮਾ ਨੂੰ ਉਸ ਦਾ ਅਗਲੀ ਵਾਰੀ ਮੌਕਾ ਮਿਲ ਜਾਵੇ।
ਕਿ ਜਿਹੜੇ ਹਾਰੇ ਹੋਏ ਉਹ ਮੰਤਰੀ ਬਣ ਗਏ,
ਜਿਹੜੇ ਹਾਰੇ ਹੋਏ ਮੰਤਰੀ ਬਣ ਗਏ ਆ। ਜੇ ਉਹਨਾਂ ਅੱਗੇ ਵੇਖੀਏ, ਰਿਜ਼ਲਟ ਵੇਖੀਏ, ਹਾਰੇ ਬਾਹਰ ਤੇ ਐਤਕੀ ਹਾਰਿਆਂ ਨੇ ਮੰਤਰੀ ਬਣਾਤਾ ਬਿੱਟੂ ਨੂੰ, ਜਿਹੜਾ ਕਿ ਨਹੀਂ ਇੰਟਾਈਟਲ ਨਹੀਂ ਹੈਗਾ, ਨਹੀਂ ਬਣਦਾ ਤਾਂ ਉਹਨਾਂ, ਪਰ ਉਹਨੂੰ ਇਹਨਾਂ ਨੇ ਬਣਾਤਾ, ਮੰਤਰੀ ਬਣਾਤਾ।
ਲੱਗਦਾ ਕਿ ਹੋਰ ਲੋਕਾਂ ਨੂੰ ਮਿਹਨਤ ਕਰਨੀ ਪਵੇਗੀ।
ਹਾਂ, ਸਾਨੂੰ ਹੋਰ ਮਿਹਨਤ ਕਰਨੀ ਪਏਗੀ ਸਾਨੂੰ।
ਕਿਹੜੇ ਕੰਮ ਦੇ ਉੱਪਰ ਗੱਲ ਕਰਨ ਆਏ ਹੋ ਤੁਸੀਂ ਅੰਮ੍ਰਿਤਸਰ? ਕਿਹੜੇ ਕਿਹੜੇ ਕੰਮ?
ਅਸੀਂ ਰੇਲਵੇ ਰਿਟਾਇਰਮੈਂਟ ਐਸੋਸੀਏਸ਼ਨ ਦੇ ਹੈਗੇ। ਅਸੀਂ ਸਾਡਾ ਕੰਮ ਕੋਈ ਨਹੀਂ, ਸਾਡਾ ਖੁਸ਼ੀ ਸਾਨੂੰ ਮਨ ਨੂੰ ਖੁਸ਼ੀ ਹੈਗੀ, ਆਪਣੀ ਖੁਸ਼ੀ ਜ਼ਾਹਰ ਕਰਨ ਆਏ ਹਾਂ ਤੇ ਸਾਨੂੰ ਵਧਾਈ ਦੇਣ ਆਏ ਹਾਂ ਅਸੀਂ ਵੀ ਸਾਨੂੰ ਅਸੀਂ ਮਤਲਬ ਔਜਲਾ ਜੀ ਨੂੰ ਵੀ ਸਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਵੀ ਸਾਡਾ ਕੈਂਡੀਡੇਟ ਜਿੱਤ ਗਿਆ ਵਾ।
ਹੋਰ ਸਰ।
ਆ ਦੇਖ ਸਕਦੇ ਹੋ ਕਿ ਵੱਖਰੇ ਵੱਖਰੇ ਯੂਨੀਅਨ ਦੇ ਪ੍ਰਧਾਨ ਅਤੇ ਸੰਸਥਾਵਾਂ ਪਹੁੰਚੀਆਂ ਹੋਈਆਂ ਨੇ ਤੇ ਇਹ ਜੋ ਔਜਲਾ ਸਾਹਿਬ ਨੇ ਕੰਮ ਕੀਤੇ ਨੇ, ਉਹਨਾਂ ਦੇ ਉੱਪਰ ਜਿੱਤ ਪ੍ਰਾਪਤ ਹੋਈ ਆ। ਪਿੰਡਾਂ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਸੀ ਤੇ ਅੱਜ ਲੋਕਾਂ ਦਾ ਇਕੱਠ ਠਾਠਾ ਮਾਰਦਾ ਜਿਹੜਾ ਇੱਥੇ ਪਹੁੰਚਿਆ ਹੋਇਆ, ਲੋਕ ਸੈਲਫੀਆਂ ਕਰਾਉਂਦੇ ਨਜ਼ਰ ਆ ਰਹੇ ਨੇ ਤੇ ਔਜਲਾ ਸਾਹਿਬ ਦੇ ਵਿੱਚ ਚਿਹਰੇ ਦੇ ਉੱਪਰ ਖੁਸ਼ੀ ਦੀ ਇੱਕ ਲਹਿਰ ਹੈਗੀ ਆ। ਆ ਦੇਖ ਸਕਦੇ ਹੋ, ਕਿਉਂਕਿ ਇਹਨਾਂ ਲੋਕਾਂ ਨੇ ਹੀ ਵੋਟਾਂ ਪਾ ਕੇ ਔਜਲਾ ਸਾਹਿਬ ਨੂੰ ਜਿਤਾਇਆ। ਔਜਲਾ ਸਾਹਿਬ, ਕਿੰਨੀ ਖੁਸ਼ੀ ਹੁੰਦੀ ਜਦੋਂ ਇਹ ਪਿੰਡਾਂ ਦੇ ਲੋਕ ਤੁਹਾਨੂੰ ਵਿਚਰਦੇ, ਕਿਉਂਕਿ ਤੁਸੀਂ ਇਹਨਾਂ ਦੇ ਵਿੱਚ ਵਿਜ਼ਨ ਲੈ ਕੇ
ਬਸ ਦੇਖੋ, ਇਹੀ ਅਸਲੀ ਲੋਕਤੰਤਰ ਹੈ, ਇਹੀ ਲੋਕ ਨੇ ਜਿਨ੍ਹਾਂ ਨੇ ਇੱਥੋਂ ਤੱਕ ਮੈਨੂੰ ਪਹੁੰਚਾਇਆ ਔਰ ਬੜੀ ਭਰ ਗਰਮੀ ਦੇ ਵਿੱਚ ਇਹਨਾਂ ਨੇ ਮਿਹਨਤ ਕੀਤੀ ਹੈ। ਸੋ ਇਹਨਾਂ ਦਾ ਜਿਹੜਾ ਪਿਆਰ ਆ, ਉਹ ਜਦੋਂ ਪਿਆਰ ਮਿਲੇ ਕਿਸੇ ਨੂੰ, ਉਹਨੂੰ ਵੈਸੇ ਹੀ ਖੁਸ਼ੀ ਹੁੰਦੀ। ਸੋ ਜਦੋਂ ਇਹਨਾਂ ਦਾ ਪਿੱਠ ਤੇ ਹੱਥ ਆਉਂਦਾ, ਮੈਨੂੰ ਵੈਸੇ ਦੂਣਾ ਚੂਣਾ ਹੋ ਜਾਈਦਾ ਸੀ।
ਤੀਜੀ ਵਾਰੀ ਮੌਕਾ ਮਿਲਿਆ ਗੁਰੂ ਨਗਰੀ।
ਹਾਂ ਨਹੀਂ, ਬਹੁਤ ਬਹੁਤ ਮਿਹਰਬਾਨੀ ਹੈ ਗੁਰੂ ਨਗਰੀ ਦੀ, ਬੜਾ ਕਿਰਪਾ ਹੋਈ ਹੈ ਗੁਰੂ ਨਗਰੀ ਦੀ, ਬਹੁਤ ਮਿਹਰਬਾਨੀ ਹੈ ਔਰ ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਪ੍ਰਗਟ ਕੀਤਾ।
ਕਿੱਦਾਂ ਲੱਗ ਰਿਹਾ, ਲੋਕ ਆਪਣੀ ਮੁਸ਼ਕਲਾਂ ਦੱਸ ਰਹੇ ਜੀ ਸਰਹੱਦੀ ਇਲਾਕੇ ਦੇ ਮੈਨੂੰ ਲੱਗਦਾ ਹੈਗਾ?
ਬਿਲਕੁਲ ਬਿਲਕੁਲ, ਪਿੰਡਾਂ ਦੇ ਲੋਕ ਨੇ ਸਾਰੇ ਔਰ ਪਿੰਡਾਂ ਦੀਆਂ ਮੁਸ਼ਕਲਾਂ ਸਾਨੂੰ ਪਤਾ ਹੀ ਹੈ। ਹੁਣ ਤੇ ਸਿਰਫ ਵਧਾਈ ਦੇਣ ਆਏ ਨੇ, ਮੁਸ਼ਕਲਾਂ ਤੇ ਇਹਨਾਂ ਦੀਆਂ ਬਾਅਦ ਚ ਹੁਣ ਅਸੀਂ ਹੱਲ ਕਰਨੀਆਂ ਹੀ ਨੇ ਜਿਹੜੀਆਂ ਜਿਹੜੀਆਂ ਹੋਣਗੀਆਂ।
ਤੁਹਾਨੂੰ ਤੀਜੀ ਵਾਰੀ ਮੌਕਾ ਮਿਲਿਆ, ਤੁਸੀਂ ਤੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵਿਚਰੇ ਹੋ। ਨਸ਼ੇ ਨੂੰ ਲੈ ਕੇ ਬੜੇ ਲੋਕ ਪਰੇਸ਼ਾਨ ਹੈਗੇ ਨੇ, ਉਹ ਮਾਵਾਂ ਕਹਿੰਦੀਆਂ ਕਿ ਨਸ਼ਾ ਖਤਮ ਹੋਣਾ ਚਾਹੀਦਾ।
ਦੇਖੋ, ਨਸ਼ੇ ਦੇ ਉੱਤੇ ਵੱਡਾ ਹੀ ਐਕਸ਼ਨ ਪਲਾਨ ਲੈਣ ਜਾ ਰਹੇ ਅਸੀਂ। ਇੱਕ ਬੜਾ ਵੱਡਾ ਧਰਨਾ ਜਿਹੜਾ ਲਗਾਤਾਰ ਪਲਾਨ ਕਰਾਂਗੇ। ਕਮਿਸ਼ਨਰ ਪੁਲਿਸ ਤੇ ਜਿਹੜਾ ਐਸਐਸਪੀ ਦਿਹਾਤੀ ਹੈ, ਇਹਨਾਂ ਦੇ ਬਾਹਰ ਲਗਾਤਾਰ ਧਰਨੇ ਲੱਗਣਗੇ ਔਰ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਕਿ ਤੁਸੀਂ ਆਪਣਾ ਐਕਟਿਵ ਹੋ ਜਾਓ। ਜਿੰਨਾ ਚਿਰ ਪਿੰਡਾਂ 'ਚ ਸਾਨੂੰ ਇਹ ਆਵਾਜ਼ ਨਹੀਂ ਆਊਗੀ ਕਿ ਲੋਕ ਨਹੀਂ ਹੁਣ ਵੇਚਦੇ ਜਾਂ ਲੱਭਦੇ ਨਸ਼ਾ ਵੇਚਣ ਵਾਲੇ, ਤੇ ਨਾਲ ਦੀ ਨਾਲ ਸਰਕਾਰ ਨੂੰ ਉਦੋਂ ਤੱਕ ਅਸੀਂ ਉਹ ਐਕਸ਼ਨ ਜਾਰੀ ਰੱਖਾਂਗੇ, ਕਿਉਂਕਿ ਇਹ ਜਿਹੜੇ ਪੁਲਿਸ ਤੰਤਰ ਹੈ, ਇਹ ਸਟੇਟ ਗਵਰਨਮੈਂਟ ਦਾ ਸਬਜੈਕਟ ਹੈ। ਹੋਮ ਮਿਨਿਸਟਰ ਜਿਹੜਾ ਹੈ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਇਹਨਾਂ ਚੀਜ਼ਾਂ ਨੂੰ ਖਤਮ ਕਰਾਉਣਾ, ਤੇ ਉਹ ਧਰਾਤਲ ਤੇ ਸਥਿਤੀ ਇੰਨੀ ਵਧੀਆ ਨਹੀਂ ਹੈਗੀ ਕਿ ਉਹ ਖਤਮ ਹੋਇਆ, ਅੱਗੇ ਨਾਲੋਂ ਵਧਿਆ ਹੈ। ਉਹਦੀ ਲੜਾਈ ਜਿਹੜੀ ਮੈਂ ਪਹਿਲਾਂ ਵੀ ਕਿਹਾ ਹੁਣ ਸ਼ੁਰੂ ਕਰਨੀ ਹੈ। ਬਸ ਆ ਪਾਰਲੀਮੈਂਟ ਮੁੱਕਦਾ, ਉਸ ਤੋਂ ਬਾਅਦ ਸ਼ੁਰੂ ਹੋਊਗੀ ਲੜਾਈ ਸਾਡੀ।
ਤੁਹਾਡੇ ਸਾਹਮਣੇ ਧਾਰੀਵਾਲ ਸਾਹਿਬ, ਜੋਸ਼ੀ ਸਾਹਿਬ, ਸੰਧੂ ਸਾਹਿਬ ਜਿਹੜੇ 300 ਰੁਪਏ ਕਹਿੰਦੇ ਗੋਭੀ ਵਿਕਾਉਣੀ ਸੀ ਤੇ ਜਾਂ ਉਹਨਾਂ ਦੇ ਵੱਲੋਂ ਰੱਖਿਆ ਗਿਆ ਸੀ ਧਰਮ ਦੇ ਨਾਂ ਤੇ ਵੋਟਾਂ ਮੰਗੀਆਂ ਜਾਂਦੀਆਂ, ਲੱਗਦਾ ਕਿ ਸ਼ੀਸ਼ਾ ਸਾਫ਼ ਹੋ ਗਿਆ?
ਲੋਕਾਂ ਨੇ ਨਕਾਰਿਆ ਹੈ, ਸੈਕੂਲਰ ਫੋਰਸਾਂ ਨੂੰ ਅਗਾਂਹ ਕੀਤਾ ਹੈ ਔਰ ਜਿਹੜੇ ਕਨਸਟੀਟਿਊਸ਼ਨ ਸੰਵਿਧਾਨ ਮੁਤਾਬਕ ਚੱਲ ਸਕਦੇ ਨੇ ਉਹਨਾਂ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਔਰ ਮੇਰੇ ਕੰਮਾਂ ਤੇ ਵਿਸ਼ਵਾਸ ਪ੍ਰਗਟ ਕੀਤਾ। ਮੈਂ ਤਾਂ ਇਹ ਕਹੂੰਗਾ ਕਿ ਕੰਮਾਂ ਦੇ ਆਧਾਰ ਤੇ ਅਸੀਂ ਜਿੱਤੇ ਹਾਂ।
ਵਿਰੋਧੀ ਕਿਸੇ ਦਾ ਫੋਨ ਆਇਆ ਵਧਾਈ ਵਾਸਤੇ?
ਆ ਜੀ ਆਇਆ ਨਹੀਂਗਾ, ਆ ਜਾਏਗਾ। ਅਜੇ ਆਪਣਾ ਮੰਥਨ ਕਰ ਰਹੇ ਨੇ ਵੀ ਕੀ ਹੋਇਆ। ਮੈਨੂੰ ਤਾਂ ਪਤਾ ਕੀ ਹੋਇਆ ਵੀ ਤੁਸੀਂ ਕੀ ਨਹੀਂ ਕੀਤਾ। ਮੈਂ ਤਾਂ ਉਦੋਂ ਵੀ ਕਿਹਾ ਸੀ ਲੋਕਾਂ ਦੇ ਕੰਮ ਕਰਨੇ ਸਿੱਖਿਆ ਕਰੋ, ਸਾਰਥਿਕ ਮੁੱਦੇ ਚੁੱਕੋ, ਨੈਗੇਟਿਵ ਪੋਲਿਟਿਕਸ ਬੰਦ ਕਰ ਦਿਓ। ਜੋ ਨੈਗੇਟਿਵ ਪੋਲਿਟਿਕਸ ਕਰੋਗੇ ਉਹ ਗਲਤ ਹੋਊਗੀ, ਉਹਦਾ ਨੁਕਸਾਨ ਹੁੰਦਾ।
ਮੰਤਰੀ ਸਾਹਿਬ ਧਾਰੀਵਾਲ ਸਾਹਿਬ 13-0 ਦਾ ਨਾਰਾ ਲਾਉਂਦੇ ਸੀ।
ਉਹ ਇੱਕ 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 ਡੰਡਾ ਲੱਥ ਗਿਆ, ਕਿਤੇ ਗਵਾਚ ਗਿਆ, ਤਿੰਨ ਰਹਿ ਗਏ ਨੇ, ਉਹ ਲੱਭ ਰਹੇ ਨੇ ਤੇ ਲੱਭਣਾ ਉਹਨਾਂ ਨੂੰ ਲੋਕਾਂ 'ਚ ਜਾ ਕੇ ਪੈਣਾ। ਹੁਣ ਕਦੀ ਕਿਸੇ ਦੀ ਵੀਡੀਓ ਆ ਜਾਂਦੀ ਜੀ ਨਸ਼ਾ ਉਦਾਂ ਹੀ ਬਰਕਰਾਰ ਆ, ਕਰਪਸ਼ਨ 10 ਗੁਣਾ ਵੱਧ ਗਈ ਆ, ਇਹਨਾਂ ਦੇ ਐਮਐਲਏ ਕਹਿ ਰਹੇ ਨੇ, ਆਪ ਵੀ ਧਾਰੀਵਾਲ ਦਬਕੇ ਮਾਰ ਰਹੇ, ਕੁਝ ਨਹੀਂ ਹੋਇਆ ਥੱਲੇ ਜ਼ਮੀਨ ਤੇ 5 ਸਾਲ 'ਚ ਕੁਝ ਨਹੀਂ ਹੋਇਆ, ਆਪ ਵੀ ਦੱਸ ਰਹੇ ਨੇ। ਸੱਚ ਕਿਤੇ ਨਾ ਕਿਤੇ ਜ਼ਬਾਨ ਤੇ ਆ ਹੀ ਜਾਂਦਾ ਨਾ।
ਕਦੇ ਸਾਡੇ ਕਹੇ ਤੇ ਕੋਈ ਅਫਸਰ ਨਹੀਂ ਬਦਲਦਾ।
ਤੇ ਫਿਰ ਆਪ ਲੋਕ ਆਪ ਦੱਸ ਦਿੰਦੇ ਲੋਕਾਂ ਨੂੰ ਸਟੇਜਾਂ ਤੇ ਚੜ੍ਹ ਕੇ। ਉਦੋਂ ਦੇ ਕਹਿੰਦੇ ਮੈਂ ਐਮਪੀ ਬਣ ਕੇ ਬੜੇ ਕੰਮ ਕਰ ਦੇਣੇ ਆ। ਹੁਣ ਸੱਚ ਨਿਕਲ ਰਿਹਾ ਨਾ, ਮੈਂ ਤਾਂ ਕਹਿੰਦਾ ਇਹ ਝੂਠ ਮਾਰਦੇ ਨੇ, ਇਹ ਸੱਚ ਨਹੀਂ ਬੋਲਦੇ। ਅੱਜ ਸੱਚ ਮੂੰਹੋਂ ਨਿਕਲ ਰਿਹਾ ਨਾ, ਨਹੀਂ ਸਾਡੇ ਕੰਮ ਹੁੰਦੇ। ਸੱਚਾਈ ਇਹੋ ਹੀ ਆ ਕਿ ਇਹ ਜਿਹੜਾ ਸਰਕਾਰ ਹੈ, ਇਹ ਪੂਰੀ ਤਰ੍ਹਾਂ ਝੂਠ ਦੇ ਸਿਰ ਤੇ, ਇਸ਼ਤਿਹਾਰਾਂ ਦੇ ਸਿਰ ਤੇ ਚੱਲ ਰਹੀ, ਉਹ ਨਹੀਂ ਚੱਲਣੀ ਇਹਨਾਂ 'ਚ।
ਜੋਸ਼ੀ ਸਾਹਿਬ ਨੂੰ ਕਿੱਦਾਂ ਵੇਖ ਰਹੇ ਹੋ? ਬਾਰ-ਬਾਰ ਨਾਲੇ ਦਾ ਚੁੱਕਦੇ ਹੀ ਫਾਇਦਾ ਕਿ ਨਾਲਾ ਨਹੀਂ ਬਣਿਆ, ਨਾਲਾ ਨਹੀਂ ਬਣਿਆ।
ਮੈਂ ਤੇ ਉਹਨਾਂ ਨੂੰ ਕਿਹਾ ਸੀ, ਵੇਖੋ ਉਹ ਗਲਤ ਪ੍ਰਚਾਰ ਕਰਦੇ ਸੀ। ਨਾਲਾ ਸਟੇਟ ਸਬਜੈਕਟ ਹੈ, ਮੇਰਾ ਸਬਜੈਕਟ ਨਹੀਂਗਾ, ਪਰ ਅਸੀਂ ਦੋ ਵਾਰੀ ਨੋਟਿਸ ਕਰਾਇਆ, ਉਹਦੇ ਬਿਨਾਹ ਦੇ ਉੱਤੇ ਹੁਣ ਇਹਦਾ ਪ੍ਰੋਜੈਕਟ ਬਣਿਆ, ਸਰਕਾਰ ਨੇ ਬਣਾਇਆ। ਟਾਈਮ ਲੱਗਦਾ ਹਰ ਚੀਜ਼ ਨੂੰ, 2 ਸਾਲ ਤੋਂ ਕਾਰਪੋਰੇਸ਼ਨ ਹੈ ਗੀ, ਕੰਮ ਕਿੱਦਾਂ ਹੋਣੇ ਸੀ? ਜੋਸ਼ੀ ਸਾਹਿਬ ਸੱਚ ਨਹੀਂ ਨਾ ਦੱਸਦੇ। ਮੈਂ ਤਾਂ ਉਹਨਾਂ ਨੂੰ ਇਹ ਕਿਹਾ ਵੀ ਇਹ ਵੀ ਨਾਲਾ ਬੰਦ ਕਰਾਂਗੇ ਤੇ ਜਿਹੜੇ ਅੰਦਰ ਗੰਦੇ ਨਾਲੇ ਤੁਹਾਡੇ ਵਗਦੇ ਉਹ ਵੀ ਬੰਦ ਕਰਾਂਗੇ, ਉਹ ਵੀ ਬੰਦ ਹੋਣਗੇ, ਦੋਵੇਂ ਬੰਦ ਕਰਾਂਗੇ।
ਅੰਮ੍ਰਿਤਸਰ 'ਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਆ ਜੀ ਜਿਹੜੇ ਪੈਂਡਿੰਗ ਚੱਲ ਰਹੇ?
ਵੇਖੋ, ਪਹਿਲੀ ਗੱਲ ਤੇ ਪ੍ਰੋਜੈਕਟ ਜਿਹੜਾ ਸਾਡਾ ਰਿੰਗ ਰੋਡ ਹੈ ਉਹ ਕੰਪਲੀਟ ਹੋਣ ਵਾਲਾ ਆ, ਨਵਾਂ ਸਟੇਸ਼ਨ ਬਣਨਾ ਆ, ਜਿਹੜੇ ਜਿਹੜੇ ਸਾਡੇ ਪੈਂਡਿੰਗ ਕੰਮ ਨੇ, ਔਰ ਏਅਰਪੋਰਟ ਦਾ ਵਿਸਥਾਰ ਉਹ ਵੀ ਪੈਂਡਿੰਗ ਹੈਗਾ ਆ, ਔਰ ਹੋਰ ਵੀ ਅਨੇਕਾਂ ਕੰਮ ਨੇ। ਅਸੀਂ ਟੂਰਿਸਟ ਸਿਟੀ ਬਣਾਉਣ ਦੀ ਵੀ ਗੱਲ ਕੀਤੀ ਹੈ ਔਰ ਰੀਸਟਰਕਟ ਕਰਨਾ ਹੈ ਕੁਝ। ਜਿਹੜਾ ਅੰਮ੍ਰਿਤਸਰ ਦਾ ਪਲਾਨ ਹੈਗਾ ਸਾਡਾ, ਉਹਨੂੰ ਅਜੇ ਅਸੀਂ ਬਲੂ ਪ੍ਰਿੰਟ ਉਹਦਾ ਤਿਆਰ ਕਰ ਲਈ, ਉਹਨੂੰ ਅਜੇ ਆਉਣ ਵਾਲੇ 6-7 ਮਹੀਨਿਆਂ ਬਾਅਦ ਤੁਹਾਨੂੰ ਦੱਸਾਂਗੇ ਕੀ ਕਰਨਾ ਅੰਮ੍ਰਿਤਸਰ ਵਾਸਤੇ। ਔਰ ਵਾਘੇ ਦਾ ਬਾਰਡਰ ਵਪਾਰ ਜਿਹੜਾ ਉਹਦੀ ਖੋਲ੍ਹਣ ਦੀ ਕੋਸ਼ਿਸ਼ ਹੈ, ਉਹਦੀ ਵੀ ਹੁਣ ਪਾਰਲੀਮੈਂਟ ਸ਼ੁਰੂ ਹੁੰਦਾ ਉਹਦੀਆਂ ਗੱਲਾਂ ਸਾਰੀਆਂ ਅਸੀਂ ਰੱਖਾਂਗੇ ਸਰਕਾਰ ਕੋਲ, ਉਹ ਵੀ ਖੁਲ੍ਹਾਉਣਾ ਹੈ।
ਇਹ ਇੱਕ ਪਾਸੇ ਭਾਈ ਅੰਮ੍ਰਿਤਪਾਲ ਜਿੱਤੇ ਨੇ ਵੱਡੀ ਲੀਡ ਦੇ ਨਾਲ, ਦੂਜੇ ਪਾਸੇ ਸਰਬਜੀਤ ਖਾਲਸਾ, ਪਰ ਨੈਸ਼ਨਲ ਮੀਡੀਆ ਕਈ ਪ੍ਰਚਾਰ ਗਲਤ ਕਰੇਗੀ, ਖਾਲਿਸਤਾਨ ਦੀ ਬਾਰ-ਬਾਰ ਮੰਗ ਕੀਤੀ ਹੈ।
ਵੇਖੋ, ਜੋ ਉਹ ਕਰਨਾ ਚਾਹੁੰਦੇ ਸੀ ਵਰਗੀਕਰਨ ਦੀ ਰਾਜਨੀਤੀ ਉਹਨਾਂ Punjab 'ਚ ਕੀਤੀ ਹੈ, ਔਰ Punjab 'ਚ ਵਰਗੀਕਰਨ ਵਰਗ ਨੂੰ ਉਭਾਰਿਆ ਗਿਆ ਔਰ ਧਰਮ ਨੂੰ ਉਭਾਰਿਆ ਗਿਆ, ਜਿਹੜਾ ਕਿ ਸਾਡੇ ਲਈ ਸਹੀ ਨਹੀਂਗਾ। ਜੇ ਅਸੀਂ ਤਰੱਕੀ ਚਾਹੁੰਦੇ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਤਰੱਕੀ ਕਰਨੀ ਪਊਗੀ। ਜਿਹੜਾ ਸੰਵਿਧਾਨ ਹੈ ਉਹ ਸਾਰਿਆਂ ਨੂੰ ਬਰਾਬਰ ਅਧਿਕਾਰ ਦਿੰਦਾ, ਚਾਹੇ ਕੋਈ ਸਿੱਖ, ਹਿੰਦੂ, ਮੁਸਲਿਮ, ਈਸਾਈ, ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਨੇ, ਵਰਗਾਂ ਨੂੰ ਵੀ ਬਰਾਬਰ ਦੇ ਅਧਿਕਾਰ ਨੇ। ਜਦੋਂ ਅਸੀਂ ਇੱਕ ਧਰਮ ਦੇ ਮਗਰ ਲੱਗਾਂਗੇ ਉਹ ਨੁਕਸਾਨ ਕਰਦਾ। ਸੋ ਇਹਨਾਂ ਨੇ ਜੇ ਵਰਗੀਕਰਨ ਕੀਤਾ ਆ, ਉੱਥੇ 2 ਸੀਟਾਂ ਉਹ ਵੀ ਜਿੱਤ ਗਏ ਨੇ ਦੂਜੇ ਬੰਨੇ। ਫਿਰ ਹੁਣ ਉਹੀ ਇਹ ਚਾਹੁੰਦੇ ਸੀ ਵੀ ਇੱਦਾਂ ਇਹਨਾਂ 'ਚ ਪਾੜਾ ਪਵੇ, ਉਹ ਪਿਆ ਵਾ, ਇਹਨਾਂ ਕੋਸ਼ਿਸ਼ ਕੀਤੀ ਪਾਉਣ ਦੀ, ਉਹ ਹੋਇਆ ਵਾ। ਪਰ ਮੈਂ ਤੇ ਇਹੀ ਕਹੂੰਗਾ ਕਿ ਦੇਖੋ, ਅੱਜ ਵੀ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਕੁਝ ਨਹੀਂ ਜਾਣਾ, ਆਪਾਂ ਨੂੰ ਵਿਕਾਸ ਦੇ ਨਾਂ ਤੇ ਗੱਲ ਕਰੋ। ਤੁਸੀਂ ਜਿਹੜਾ ਵੀ ਇੱਥੇ ਵੋਟ ਮੰਗਦਾ ਉਹਨੂੰ ਕੋਈ ਇਹਦੀ ਗੱਲ ਨਾ ਕਰ, ਤੂੰ ਆਪਣੇ ਵਿਕਾਸ ਦੀ ਗੱਲ ਕਰ ਵੀ ਕੀ ਕੀਤਾ ਦੇਸ਼ 'ਚ ਜਾਂ Punjab 'ਚ ਕੀ ਕੀਤਾ, ਕੀ ਅੱਗੇ ਕਰੇਗਾ, ਅਸੀਂ ਉੱਤੇ ਵੋਟ ਦੇਵਾਂਗੇ। ਜਦੋਂ ਅਸੀਂ ਆਪ ਹੀ ਮਤਲਬ ਉਹ ਧਰਮ ਦੇ ਨਾਂ ਤੇ ਹੁਣ ਅੱਜ ਵੋਟ ਪਾ ਲਈ, ਅੱਜ ਇਹਨਾਂ ਨੇ ਹੋਰ ਤੁਸੀਂ ਵੇਖੋ 2-4 ਮਹੀਨੇ ਤੱਕ ਠੱਗੇ ਠੱਗੇ ਮਹਿਸੂਸ ਕਰਨਾ ਵੀ ਅਸੀਂ ਠੱਗੇ ਗਏ, ਕਿਉਂਕਿ ਜਿਹੜੇ ਅਸਲੀ ਕੰਮ ਹੈ ਕਨਸਟੀਟਿਊਸ਼ਨ ਨੇ ਕਰਨੇ, ਸੰਵਿਧਾਨ ਨੇ ਕਰਨੇ ਨੇ, ਉਹਦੇ 'ਚ ਅਧਿਕਾਰ ਨੇ, ਸਾਨੂੰ ਅਧਿਕਾਰ ਹੀ ਉਹਨੇ ਦੇਣੇ ਨੇ। ਹੁਣ ਕੋਈ ਗੱਲ ਹੋਈ ਆਪਾਂ ਨੂੰ ਕਨਸਟੀਟਿਊਸ਼ਨ ਦੇ ਮੁਤਾਬਕ ਹੀ ਚੱਲਣਾ ਪੈਣਾ। ਅੱਜ ਹੁਣ ਇਨਕਮ ਟੈਕਸ ਦਾ ਐਡਾ ਵੱਡਾ ਮੁਸ਼ਕਲ ਆ, GST ਦੀ ਹੈ। ਹੁਣ ਵੇਖੋ, ਹੁਣ ਦਾ ਮਹੀਨੇ ਬਾਅਦ ਸਾਡੀਆਂ ਜਦੋਂ ਮੀਟਿੰਗਾਂ ਹੋਣੀਆਂ 2-4 ਮਹੀਨਿਆਂ ਨੂੰ, ਫਿਰ ਇਹਨਾਂ ਉਹੀ ਗੱਲਾਂ ਕਰਨੀਆਂ ਸਾਰੇ ਨੇ ਹੁਣ। ਪਰ ਉਹ ਜਿਹੜੀ ਚੀਜ਼ ਆ, ਉਹ ਉਭਾਰ ਜਿਹੜਾ ਆ, ਉਹ ਚਿੰਤਾ ਦਾ ਵਿਸ਼ਾ ਸਾਡੇ ਵਾਸਤੇ ਆ, ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਜਿਹੜਾ ਬੰਦਾ ਹੁਣ ਜਿੱਤਿਆ, ਮੇਰੇ ਤੇ ਜ਼ਿੰਮੇਵਾਰੀ ਹੈ, ਤੀਜੀ ਵਾਰੀ ਜਿਤਾਇਆ, ਮੈਂ ਸਾਰੇ ਵਰਗਾਂ ਦਾ ਸੋਚਣਾ, ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਵੀ ਸਾਰਿਆਂ 'ਚ ਸਾਂਝ ਜਿਹੜੀ ਉਹ ਬਰਕਰਾਰ ਬਣੀ ਰਵੇ। ਮੇਰੀ ਕੋਸ਼ਿਸ਼ ਇਹ ਹੋਊਗੀ ਵੀ ਇਹ ਵਰਗ ਨਾ ਦੇਖਣੇ ਕਿਸੇ ਨੂੰ ਵੀ ਇਸ ਵਰਗ ਨੇ ਇਹਨੂੰ ਵੋਟ ਪਾਤੀ, ਇਹਨੇ ਇਹਨੂੰ ਪਾਤੀ, ਇਹ ਨਾ ਦਿਖੇ, ਇਹ ਨਹੀਂ ਹੋਣਾ ਚਾਹੀਦਾ। ਇਹਦੇ 'ਚ ਹੋਣਾ ਚਾਹੀਦਾ ਵੀ ਹਾਂ, ਵਿਕਾਸ ਇਹਨੇ ਨਹੀਂ ਕੀਤਾ, ਗੁਰਜੀਤ ਔਜਲੇ ਚ ਆਹ ਨੁਕਸ ਸੀ, ਇਹਨੂੰ ਨਹੀਂ ਪਾਉਣੀ, ਠੀਕ ਹੈ, ਪਰ ਤੁਸੀਂ ਇਹ ਕਰਕੇ ਨਾ ਪਾਓ ਕਿ ਐਸ ਵਰਗ ਨੂੰ ਐਸ ਕਰਕੇ ਪਾਉਣੀ। ਹੁਣ ਰਾਮ ਜੀ ਦੇ ਨਾਂ ਤੇ ਵੋਟ ਮੰਗੀ ਗਈ, ਕਿੱਡੀ ਵੱਡੀ ਗੁਨਾਹ ਕੀਤਾ ਇਹਨਾਂ ਕਿਹਾ ਜੀ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਇਹਨਾਂ ਨੂੰ ਪੁੱਛੇ ਬੇਦਿਮਾਗਿਆਂ ਨੂੰ ਵੀ ਰਾਮ ਜੀ ਨੂੰ ਵੀ ਕੋਈ ਲਿਆ ਸਕਦਾ? ਉਹ ਤੇ ਸ੍ਰਿਸ਼ਟੀ ਦੇ ਰਚਨਹਾਰ ਹੈ, ਉਹ ਸਾਰਿਆਂ ਦੇ ਉੱਤੇ ਹੀ ਉਹਨਾਂ ਦੀ ਕਿਰਪਾ ਹੈ। ਅੱਜ ਵੇਖ ਲਓ, ਉਹਨੇ ਰਾਮ ਜੀ ਨੇ ਇਹਨਾਂ ਨੂੰ ਮੱਤ ਦਿੱਤੀ ਹੈ ਨਾ। ਅੰਮ੍ਰਿਤਸਰ ਭਗਵਾਨ ਵਾਲਮੀਕ ਤੀਰਥ, ਰਾਮ ਜੀ ਉੱਥੇ, ਮਾਤਾ ਸੀਤਾ ਜੀ ਆਏ, ਲਵ ਕੁਸ਼ ਜੀ ਦਾ ਜਨਮ ਸਥਾਨ, ਇੱਥੋਂ ਵੀ ਹਰੇ, ਅਯੋਧਿਆ ਤੋਂ ਹਰੇ, ਕਿੰਨੇ ਸਥਾਨ ਨੇ ਜਿੱਥੇ ਰਾਮ ਜੀ ਦੇ ਪਵਿੱਤਰ ਸਥਾਨ ਨੇ, ਜਿੱਥੋਂ ਰਾਮ ਜੀ ਨੇ ਇਹਨਾਂ ਨੂੰ ਅਕਲ ਦਿੱਤੀ ਵੀ ਆਹ ਮੱਤ ਸਿੱਖੋ। ਉੱਥੇ ਉਹਨਾਂ ਨੇ ਉਹਨਾਂ ਨੂੰ ਜਿਤਾਇਆ ਵੀ ਜਿਹਨੂੰ ਕੋ ਰਾਮ ਜੀ ਚਾਹੇਂਗੇ ਹਮ ਉਨਕੋ ਲਾਏਂਗੇ। ਹੁਣ ਯੂਪੀ ਅਯੋਧਿਆ ਸੋਚ ਸਕਦਾ ਕੋਈ ਬੰਦਾ ਜਿੱਥੇ ਰਾਮ ਮੰਦਿਰ ਬਣਿਆ ਹੋਇਆ ਹਰ ਜੋਗੀ, ਉਹਦੀ ਅਪਾਰ ਕਿਰਪਾ ਹੋਈ ਤੇ ਹਰੇ ਨੇ ਨਾ। ਸੋ ਅੱਜ ਵੀ ਸਾਨੂੰ ਇਹਨਾਂ ਚੀਜ਼ਾਂ ਨੂੰ ਵੇਖੋ, ਇਹ ਚੀਜ਼ਾਂ ਬਹੁਤ ਪਵਿੱਤਰ ਸਥਾਨ ਨੇ, ਇਹਨਾਂ ਨੂੰ ਆਪਣੇ ਮੰਨਣ ਤੱਕ, ਆਸਥਾ ਤੱਕ, ਤੁਸੀਂ ਚੰਗੇ ਵਿਚਰਨ ਤੱਕ, ਇਹਨਾਂ ਨੂੰ ਆਪਣੇ ਚੰਗੇ ਗੁਣ ਲੈ ਕੇ ਆਓ, ਧਾਰਮਿਕ ਗੁਣ ਆਪਣੇ 'ਚ। ਇਹਨਾਂ ਨੂੰ ਆਪਾਂ ਜਦੋਂ ਰਾਜਨੀਤਿਕ ਪਾਵਾਂਗੇ ਫਿਰ ਦੂਜੇ ਧਰਮ ਦੂਜੇ ਬੰਨੇ ਭੱਜਣਗੇ, ਉਹ ਫਿਰ ਵਰਗੀਕਰਨ ਹੋ ਗਿਆ ਨਾ, ਫਿਰ ਤਾਂ ਕੰਮ ਹੀ ਮੁੱਕ ਗਿਆ। ਕਿਸੇ ਨੇ ਸੋਚਣਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ। ਉਹਨੇ ਕਹਿਣਾ ਮੈਨੂੰ ਆਹ ਠੀਕ ਹੈ ਜੀ ਵਰਗੀਕਰਨ ਹੋ ਗਿਆ, ਆਹ ਫਲਾਣਾ ਸਰਦਾਰ ਖਲੋ ਗਿਆ, ਸਿੱਖ ਖਲੋ ਗਿਆ, ਇਹਨੂੰ ਪਾ ਦਿਓ। ਉਹਨੇ ਕਹਿਣਾ ਮੁਸਲਮਾਨ ਖਲੋ ਗਿਆ, ਉਹਨੂੰ ਪਾ ਦਿਓ। ਉਹਨੇ ਕਹਿਣਾ ਹਿੰਦੂ ਖਲੋ ਗਿਆ, ਉਹਨੂੰ ਪਾ ਦਿਓ। ਉਹਦੇ ਨਾਲ ਕੀ ਹੋਣਾ? ਨੁਕਸਾਨ ਹੋਣਾ। ਜਿਹੜੇ ਉੱਤੇ ਬੈਠੇ ਉਹਨਾਂ ਨੂੰ ਫਾਇਦਾ, ਸਾਡਾ ਨੁਕਸਾਨ ਹੈ। ਸੋ ਮੇਰੀ ਇੱਕ ਹੀ ਬੇਨਤੀ ਹੈ, Punjab ਸਾਂਝਾ ਆ, ਜੋ ਹੋ ਗਿਆ ਕੋਈ ਗੱਲ ਨਹੀਂ, ਲੋਕਤੰਤਰ ਹੈ, ਅਸੀਂ ਇਹਨੂੰ ਸਿਰ ਮੱਥੇ ਹੈ, ਪਰ ਕਦੀ ਵੀ ਵੋਟ ਦਾ ਇਸਤੇਮਾਲ ਵਰਗੀਕਰਨ ਨੂੰ ਲੈ ਕੇ ਨਾ ਕਰਿਓ, ਨਹੀਂ ਤਾਂ ਨੁਕਸਾਨ ਕਰਾਵਾਂਗੇ ਆਪਾਂ।
ਇੱਕ ਚੀਜ਼ ਸਵਾਲ ਹੈ ਕਿ ਜਿਮਨੀ ਚੋਣਾਂ ਆ ਗਈਆਂ ਜੀ, ਉਸ ਨੂੰ ਲੈ ਕੇ ਕੁਝ ਕੀਤਾ ਜਾ ਰਿਹਾ ਕਿ ਤਿਆਰੀ ਵਗੈਰਾ?
ਤਿਆਰੀ ਉਹ ਤੇ ਪੀਸੀਸੀ ਨੇ ਕਰਨੀ ਹੈ, ਜੋ ਕਰ ਰਹੇ ਨੇ ਤਿਆਰੀ। ਸਾਡੀ ਕਾਂਗਰਸ ਪਾਰਟੀ ਦੀ ਜਿਹੜੀ ਪ੍ਰਦੇਸ਼ ਕਾਂਗਰਸ, ਉਹ ਕਰ ਰਹੀ ਹੈ ਤਿਆਰੀ ਸਰ।
ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ?
ਉਹ ਤੇ ਸ਼ੁਰੂ ਹੋਈ ਹੈ ਨਾ, ਤੇ ਕੱਲ੍ਹ ਤੇ ਅਨਾਉਂਸ ਹੋਇਆ, ਉਹ ਕਰਨਗੇ ਮੀਟਿੰਗਾਂ ਆਪੇ, ਉਹ ਤਾਂ ਉਹਨਾਂ ਨੇ ਡਿਸਾਈਡ ਕਰਨਾ ਸਾਰਾ ਜੀ।
ਲੋਕ ਇਹ ਮਿਲਣ ਵਾਸਤੇ ਪਹੁੰਚ ਰਹੇ, ਦੇਖ ਸਕਦੇ ਹੋ ਕਿ ਆਹ ਦੇਖ ਸਕਦੇ ਹੋ ਕਿ ਵੱਖਰੇ ਵੱਖਰੇ ਵਰਗਾਂ ਦੇ ਲੋਕ ਮਿਲਦੇ ਪਏ ਨੇ, ਕਿਉਂਕਿ ਜਿੱਤਣ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਦਫ਼ਤਰ ਜਿੱਦਾਂ ਹੀ ਪਹੁੰਚਦੇ ਨੇ, ਘਰੇ ਵੀ ਉਹਨਾਂ ਦਾ ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲਿਆ ਤੇ ਵੱਡੇ ਜਿਹੜੇ ਉਹਨਾਂ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਧਰਮ ਦੇ ਨਾਂ ਤੇ ਵੋਟ ਨਹੀਂ ਪਾਉਣੀ ਚਾਹੀਦੀ ਆ, ਵਿਕਾਸ ਦੇ ਨਾਂ ਤੇ ਵੋਟਾਂ ਪੈਣੀਆਂ ਚਾਹੀਦੀਆਂ। ਕੈਮਰਾਮੈਨ ਮਨੋਜ ਦੇ ਨਾਮ Manjinder Singh, living India news, Amritsar.